ਲੈ ਵੀ ਸੱਜਣੋ, ਇੱਕ ਤਾਂ ਤੁਹਾਨੂੰ ਦਿਖਾਉਣ ਲੱਗਿਆ tokad gabhan ਚੈੱਕ ਪਾਸ, ਪਹਿਲੇ ਨੰਬਰ ਵਾਲੀ ਜਿਹੜੀ ਚਿੱਟੇ ਤੇ ਕਾਲੇ ਡੱਬੇ ਪ੍ਰਿੰਟ ਦੇ ਵਿੱਚ ਬੈਠ ਖੜੀ ਆ, ਗੱਭਣ ਚੈੱਕ ਪਾਸ ਹੈ।
ਫੁੱਲ ਸਾਈਜ਼।
ਇਹ ਬਾਈ ਨੇ ਬੈਠ ਵੇਚਣੀ ਤੇ ਇੱਕ ਇਹਦੇ ਨਾਲ ਮਿੱਤਰੋ ਵੇਚਣੀ ਆ ਇਧਰਲੇ ਪਾਸੇ ਮਹੀਨੇ ਵੀਹ ਦਿਨ ਦੀ ਸੂਈ ਵੀ ਤੇ ਦੁੱਧ ਵੀ ਚੰਗਾ ਕੱਢਦੀ ਬੈਠ, ਕਾਲੇ ਰੰਗ 'ਚ ਆ ਗਈ, ਗਰਮੀ ਦਾ ਤੋਹਫਾ, ਕਿਉਂਕਿ ਇਹਨਾਂ ਬੈਠਾਂ ਨੇ ਜਿਹੜਾ ਗਰਮੀ ਬਿਲਕੁਲ ਨਹੀਂ ਮਨਾਉਣੀ ਹੁੰਦੀਗੀ। ਦੋ ਬੈੜਾਂ ਬਾਈ ਨੇ ਵੇਚਣੀਆਂ ਨੇਗੀਆਂ, ਦੋਨਾਂ ਗਾਵਾਂ ਤੁਹਾਨੂੰ ਧਾਰਾਂ ਵੀਡੀਓ ਵਿੱਚ ਮਾਰ ਕੇ ਦਿਖਾਵਾਂਗੇ, ਚਾਰੇ ਥਾਂ ਪਾਸ ਕਰਕੇ ਦਿਖਾਵਾਂਗੇ ਤੇ ਬਾਕੀ ਜੇ ਕਸਰ ਫਿਰ ਵੀ ਰਹੇਗੀ ਤਸੱਲੀ ਜਿਹੜਾ ਮਰਜ਼ੀ ਭਰਾ ਜਿਵੇਂ ਮਰਜ਼ੀ ਗੱਲ ਹੈ ਨਾ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਹੈਗੀ। ਸੋ ਉਸ ਤੋਂ ਪਹਿਲਾਂ ਬੇਨਤੀ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਮੈਂ ਇੱਥੋਂ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੈ?
ਸਤਿ ਸ੍ਰੀ ਅਕਾਲ ਲੱਖੇ। ਬਹੁਤ ਵਧੀਆ ਲੱਖੇ।
ਪਰਸੋਂ ਤਾਜੀ ਸੂਈ ਬੈਠਦੀ ਪਾਈ ਸੀ ਵੀਡੀਓ ਨਾ, ਕੀ ਰਿਹਾ ਰਿਸਪੌਂਸ?
ਹਾਂਜੀ ਹਾਂ ਲੱਖੇ। ਬਈ ਤੜਕੇ ਮੈਨੂੰ ਤਾਂ ਹਾਲੇ ਤੈਨੂੰ ਆਖਿਆ ਸੀ, ਸ਼ਾਮ ਨੂੰ ਵੀਡੀਓ ਬਣਾਈ ਸੀ ਆਪਾਂ, ਚੁਆਈ ਕਰਵਾਈ ਸੀਗੀ।
ਹਾਂ ਹਾਂ
ਮੈਂ ਤੈਨੂੰ ਆਖਿਆ ਸੁਬਾਹ ਵੀਡੀਓ ਪਾ ਦੀ।
ਹਾਂ
ਹਾਲੇ ਤਾਂ ਮੈਂ ਤਾਂ ਪਸ਼ੂ ਢਾਂਡੇ ਨਮਾਈ ਜਾਂਦਾ ਸੀ, ਬਾਈ ਦਾ ਫੋਨ ਆ ਗਿਆ। ਮੈਂ ਤਾਂ ਐਵੇਂ ਨਹੀਂ ਦੇਖਿਆ ਨੈਟ ਤੇ ਚੜ ਗਈ ਕਿ ਨਾ, ਪਹਿਲੇ ਫੋਨ ਤੇ ਸੌਦਾ ਹੋ ਗਿਆ ਬਾਈ।
ਹਾਂ,
ਉਹ ਬਾਗੀ ਟਾਲੀਆਂ ਪਿੰਡ ਬਾਈ ਮਾਨਸਾ, ਜਮਾ ਪਹਿਲੇ ਫੋਨ ਤੇ।
ਪਹਿਲੇ ਫੋਨ ਤੇ?
ਹਲੇ ਮੈਂ ਚੈੱਕ ਐਵੇਂ ਨਹੀਂ ਚੈੱਕ ਕਰੀ ਵੀ YouTube ਤੇ ਚੜ ਗਈ ਕਿ ਨਹੀਂ ਚੜ ਗਈ, ਤੂੰ Facebook ਤੇ ਪਾਈ ਹੋਊ।
ਅੱਛਾ, ਪਹਿਲਾਂ ਫੇਸਬੁੱਕ ਤੇ ਪਾਤੀ ਆਪਾਂ।
ਉਹ Facebook ਤੇ ਤਾਂ ਪਹਿਲੇ ਫੋਨ ਤੇ ਵੇਗੀ।
ਠੀਕ ਹੈ ਠੀਕ ਹੈ, ਤੇ ਨਾਮ ਐਡਰੈਸ ਬੋਲ ਦਈਏ।
ਨਾਮ ਲੱਖੇ ਲੱਖੀ ਆ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆਪਾਂ ਨੂੰ ਤਪਾ।
ਠੀਕ ਹੈ, ਤੇ ਸੰਪਰਕ ਨੰਬਰ?
ਸੰਪਰਕ ਨੰਬਰ ਹੈਗਾ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਆ। ਨੇੜੇ ਦੇ ਪਿੰਡ ਹੈਗੇ ਆਪਣੇ ਸੰਨਾ ਗੁਲਾਬ ਸਿੰਘ, ਭਦੌੜ ਸ਼ਹਿਰ, ਵੱਡੇ ਸੰਧੂ ਤੇ ਸਹਿਣਾ।
ਠੀਕ ਹੈ।
ਹਾਂ,
ਹੂੰ, ਇਹ ਕੱਦ ਹੀ ਪੂਰਾ ਫੁੱਲ ਆ ਗਿਆ ਮਿੱਤਰਾ।
ਫੁੱਲ ਵੱਡੇ ਸਾਈਜ਼ ਚ ਆ ਲੱਖੇ, ਤੋਕੜ ਗੱਭਣ।
ਕਿੰਨੇ ਟਾਂ ਦੀ ਗੱਭਣ?
ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਢਾਈ ਮਹੀਨਿਆਂ ਦੀ ਚੈੱਕ ਪਾਸ ਆਪਾਂ ਕਰਵਾ ਕੇ ਲੈ ਕੇ ਆਂਦੀ ਆ।
ਜਨੀ ਆਇਆ ਮਾਲਾ ਫਿਰ ਤਾਂ ਮੂਰੇ ਬਾਰਾਂ ਮਹੀਨੇ ਸੂੰਦੀ ਆ, ਠੰਡ ਚ ਸੂਗੀ।
ਹਾਂ, ਠੰਡ 'ਚ ਸੂਗੀ।
ਠੀਕ, ਦੁੱਧ ਕਿੰਨਾ ਇਸ ਟਾਈਮ ਤੇ?
ਹਾਂ, ਦੁੱਧ ਲੱਖੇ ਗਿਆਰਾਂ ਲੀਟਰ ਆਪਾਂ ਦਸ ਮਿੰਨ ਕੇ ਦੇਵਾਂਗੇ।
ਦੋਨੇ ਟਾਈਮ ਚਵਾ ਕੇ, ਪੰਜ ਉਸ ਟਾਈਮ, ਪੰਜ ਉਸ ਟਾਈਮ।
ਪੰਜ ਉਸ ਟਾਈਮ, ਪੰਜ ਉਸ ਟਾਈਮ। ਕਈ ਵਾਰੀ ਪਸ਼ੂ ਉਪਰਾ ਕਰ ਜਾਂਦਾ ਹਨਾ।
ਠੀਕ ਆ। ਤੇ ਇੱਥੇ ਮਿੱਤਰੋ ਤੁਹਾਨੂੰ ਆਪਾਂ ਨੇੜੇ ਹੋ ਕੇ ਨਾ ਥਣਾ ਦਾ ਪਹਿਲਾਂ ਸਾਈਜ਼ ਜਿਹੜਾ ਚੈੱਕ ਕਰਾ ਦਿਆਂ। ਥਣਾ ਦੀ ਜਿਹੜੀ ਬਣਤਰ ਹੈ ਬੜੀ ਸਾਫ ਸੁਥਰੀ ਹੈਗੀ, ਥਣ ਚਾਰ ਹੈ, ਵੱਖਰੀ ਫੋੜ ਛਾਂਗਣੀ, ਬਹੁਤ ਸਾਫ ਸੁਥਰੀ ਵਹਿੜ ਹੈਗੀ।
ਹਾਂ ਹਾਂ, ਪੀੜੀ ਦੇ ਪਾਵੇ ਵਾਂਗੂ ਲੱਖੇ, ਕੱਲਾ ਕੱਲਾ ਥਣ।
ਹਾਂ ਨਹੀਂ ਚੰਗੇ ਯਾਰ, ਇੱਥੋਂ ਬੈਗ ਛੱਡ ਦਿਖਾ ਦਈਏ ਨਾ ਆਪਾਂ।
ਹਾਂ, ਬੈਕ ਸਾਈਡ ਦਿਖਾ ਦੇ। ਲੈ
ਹੂੰ, ਲੈ ਕਰੀ ਤੈਨੂੰ ਮੈਂ ਲੱਤ ਜੀ ਇੱਥੋਂ ਚੈੱਕ ਕਰ ਲਓ ਮਿੱਤਰੋ।
ਲੈ
ਹੂੰ, ਥਣਾ ਦੀ ਬੜੀ ਸਾਫ ਆ ਨਾ।
ਕੱਲਾ ਕੱਲਾ ਲੇਵਾ ਬਾਈ, ਠੰਡੀ ਸੀ ਲਾ, ਐਂ ਬਹਿ ਜਾ ਲੈ, ਕੋਈ ਡਿੱਕੇ ਵਾਲੀ ਗੱਲ ਹੀ ਨਹੀਂ।
ਠੀਕ ਹੈ,
ਹਾਂ, ਆਪਾਂ ਤੋੜ ਕੇ ਵੀ ਦਿਖਾਉਨੇ ਆ।
ਪੂਛ ਥੋੜੀ ਹੋ ਗਈ ਨਾ।
ਪੂ ਪੂਛ ਦਾ ਫੁੱਲ ਜਿਹਾ ਹੈ ਨਹੀਂ ਬਾਈ ਯਾਰ, ਐਵੇਂ ਤੈਨੂੰ ਕਹਦੇ ਆ ਥੱਲੜਲਾ।
ਹਾਂ, ਉਹ ਥੱਲੇ ਵਾਲੀ ਲੰਬੀ ਨਹੀਂ ਪੂਛ, ਕਈ ਵਾਰੀ ਉਹ ਪਾਇਆ ਪੂਆ ਦਾ ਕਈ ਵੱਡੀ ਛੋਟੀ ਦਾ।
ਹਾਂ ਹਾਂ ਹਾਂ
ਠੀਕ ਆ, ਤੇ ਇਹ ਬਾਈ ਨੇ ਵੇਚਣੀ ਆ ਬੈਠ ਮਿੱਤਰ tokad gabhan ਚੈੱਕ ਪਾਸ।
ਹਾਂ, ਧਾਰਾ ਮਾਰ ਦਿੰਦੇ ਕਿ ਮਾਰਨੇ ਆ?
ਤੇ ਧਾਰਾ ਮਾਰਦੀ ਪਹਿਲਾਂ ਕਿ ਉਹ ਵੀ ਪਹਿਲਾਂ ਐਂ ਕਰ ਤੋੜ ਕੇ ਦਿਖਾ ਜੇ ਇਹਨੂੰ, ਤੋਰਦੀ ਆਪਾਂ ਰਹੇਗੀ, ਤੋਰਨ ਵਾਲੀ ਰਹੀ ਆਪਣੀ ਹਨਾ, ਤੋਰ ਦੇ ਗੇੜਾ ਕਢਾ ਦੇ।
ਤੋੜ ਕੇ ਦਿਖਾ ਦੇ।
ਤੇ ਕੱਦ ਕਾਠ ਮਿੱਤਰੋ ਪੂਰਾ ਫੁੱਲ ਆ ਗਿਆ, ਬੇਲ ਵੀ ਲੰਬੀ ਆ ਤੇ ਉਚਾਈ ਵੀ ਚੰਗੀ ਆ ਬੈਠ ਦੀ ਨਾ।
ਹਾਂ ਹਾਂ,
ਬਾਕੀ ਦੇਖੋ ਕੋਈ ਵੀ ਭਰਾ ਜਦੋਂ ਖਰੀਦਦਾ ਸੋ ਤਸੱਲੀ ਜ਼ਰੂਰ ਕਰ ਲਿਆ ਕਰੋ, ਜੇ ਮਰਜ਼ੀ ਕਰ ਲਿਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੋਈ ਤੁਸੀਂ ਪੈਸੇ ਲਾਉਣੇ ਹੁੰਦੇ ਆ।
ਓਕੇ ਦੀ ਰਿਪੋਰਟ ਆ ਵੀਰੇ ਯਾਰ।
ਹੂੰ, ਬਾਕੀ ਮੈਨੂੰ ਵੈਸੇ ਤਾਂ ਆਪਣੇ ਘਰੋਂ ਬਹੁਤ ਵੀਡੀਓ ਪੈ ਗਈ ਨਾ, ਆਪਣੇ ਘਰੋਂ ਕੋਈ ਦਿੱਕਤ ਵਾਲੀ ਗੱਲ ਆਈ ਨਹੀਂਗੀ।
ਹਾਂ, ਕੋਈ ਐ ਨਹੀਂ ਵੀ ਛੋਟੀ ਮੰਨ ਕੇ ਆਵੇ ਹਨਾ।
ਹੂੰ, ਸਾਈਜ਼ ਵਾਲਾ ਪੱਖ ਦਾ ਕੋਈ ਚੱਕਰ ਵਾਲੀ ਗੱਲ ਨਹੀਂਗੀ,
ਘੋੜੀ ਵਰਗੀ ਬੈਠ ਆ ਬਾਈ, ਘੋੜੀ।
ਸਾਈਜ਼ ਪੂਰਾ ਫੁੱਲ ਆਗਾ।
ਹਾਂ, ਫੁੱਲ ਵੱਡੀ, ਫੁੱਲ ਸਾਈਜ਼। ਲੇਵਾ ਦਿਖਾ ਦੇ ਇਧਰਲੇ ਪੀੜੀ ਦੇ ਪਾਵੇ ਵਰਗੇ ਥਣ।
ਹੂੰ, ਇੱਥੋਂ ਬਹਿਣੀ ਸਾਈਡ ਦਿਖਾ ਦਿੰਦੇ ਆਪਾਂ ਤੁਹਾਨੂੰ।
ਹਾਂ,
ਹੂੰ, ਚੰਗੀ ਯਾਰ ਹਨਾ, ਬਰੀਡ ਵੀ ਬਹੁਤ ਚੰਗੀ ਵੀਰੇ ਨਾ।
ਹਾਂ, ਫੁੱਲ ਬਰੀਡ ਆ ਬਾਈ ਲੱਖੇ, ਕੋਈ ਆਏ ਨਹੀਂ।
ਹਾਂ, ਬਾਕੀ ਮੇਨ ਵੱਡੀ ਗੱਲ ਤਾਂ ਇਹ ਵੀ ਇਹਦੀ ਮੂਹਰੇ ਰੁੱਤ ਚੰਗੀ ਹੁੰਦੀ ਹੈ ਨਾ।
ਹਾਂ, ਫੁੱਲ ਸਾਈਜ਼ ਤੋੜ ਕੇ ਦਿਖਾ ਦੇ ਬਾਈ।
ਦੁੱਧ ਸੱਜਰ ਨੇ ਕਿੰਨਾ ਕੁ ਪਾਇਆ ਵਾਗਾ?
ਆਪਾਂ ਨੂੰ ਤਾਂ ਬੱਤੀ ਤੇਤੀ ਲੀਟਰ ਮਾਲਕਾਂ ਨੇ ਦੱਸਿਆ ਹੈ ਵੀ ਆ, ਕੋਈ ਐ ਨਹੀਂ ਹੈਗੀ ਮੰਨ ਕੇ ਚੱਲ ਭੁੰਡੀ ਚ ਪੈਣ ਵਾਲੀ ਨਹੀਂ ਬਈ, ਛੋਟੇ ਹੱਥ 'ਚ ਜਾਣ ਵਾਲੀ ਬੈੜ ਆ ਗਈ।
ਠੀਕ ਹੈ।
ਕੋਈ ਐ ਨਾ ਕਹਦੇ ਵੀ ਸਾਈਜ਼ ਛੋਟਾ ਹੈਗਾ, ਫੁੱਲ ਸਾਈਜ਼, ਰੰਗ, ਬਰੀਡ ਹਨਾ, ਓਕੇ ਦੀ ਰਿਪੋਰਟ ਆ ਜਿੰਨੀ ਵੀ ਹੈਗੀ ਆ।
ਹਾਂ, ਚੰਗੀ ਆ, ਸਹੀ ਅੱਜ ਦੀ ਘੜੀ ਸਹੀ ਆ। ਬਾਕੀ ਦੇਖੋ ਮਨ ਖੜਨਾ ਚਾਹੇ ਕਿਸੇ ਭਰਾ ਨੇ ਖਰੀਦਣੇ, ਉਹ ਤਸੱਲੀ ਕਰ ਸਕਦਾ ਕਿ ਮਰਜੀ।
ਹਾਂ, ਵੀਡੀਓ ਬਣਾ ਕੇ ਆਪਾਂ
ਠੀਕ ਹੈ, ਤੇ ਆਪਾਂ ਧਾਰਾਂ ਹੈਗਾ, ਧਾਰਾਂ ਫਿਰ ਪਹਿਲਾਂ ਤੇ ਮਾਰ ਹੀ ਦੇ
ਧਾਰਾ ਮਾਰ ਕੇ ਮਾਰ ਦਿੰਦੇ ਆ।
ਲੈ, ਧਾਰਾਂ ਮਾਰ ਕੇ ਦਿਖਾ ਦੇ ਬਾਈ, ਨਿਆਣਾ ਪਾਲਾ ਪਹਿਲਾਂ ਬੋਝ ਕੇ ਇਹਦਾ।
ਹਾਂ,
ਠੀਕ ਹੈ,
ਕੁਛ ਨਹੀਂ ਕਹਿੰਦੀ ਬਾਈ, ਜਿਵੇਂ ਮਰਜ਼ੀ ਕੋਈ ਬੁੜੀ ਕੁੜੀ ਜਿਵੇਂ ਮਰਜ਼ੀ ਚੋਈ ਜਾਵੇ, ਆਪਣੀ ਗਾਰੰਟੀ ਹੋਊ।
ਠੀਕ ਹੈ,
ਹਾਂ
ਦੋਨੇ ਟਾਈਮ ਪੰਜ ਪੰਜ ਕਿਲੋ ਦੁੱਧ ਦੇ ਦਿੰਦੀ ਆ।
ਹਾਂ, ਆਪਾਂ ਚੋਕ
ਠੀਕ ਹੈ, ਧਾਰਾਂ ਸਾਨੂੰ ਮਾਰ ਕੇ ਦਿਖਾ ਰਹੇ, ਮਤਲਬ ਵੀ ਕੋਈ ਪੂਰ ਸ਼ਾਲਾ ਤਾਂ ਨਹੀਂ ਵੀਰੇ ਹੈਗਾ ਥਾਂ ਚ,
ਨਾ ਨਾ ਬਿਲਕੁਲ ਬਾਈ, ਥਣਾ ਦੀ ਤਾਂ ਆਪਣੀ ਯਾਰ ਤੈਨੂੰ ਪਤਾ ਤਾਂ ਹੈਗਾ ਆਪਾਂ ਕਿਹੋ ਜਿਹਾ ਪਸ਼ੂ ਲੈਣਾ, ਠੰਡਾ ਸੀਲ ਜਿਹਾ ਲੈਣੇ ਹੁੰਦੇ ਆ।
ਗਾਰੰਟੀ ਵਾਲਾ। ਹੂੰ ਹੂੰ
ਆਹ ਦੇਖ ਲੈ, ਪੀੜੀ ਤੇ ਬਹਿ ਕੇ ਧਾਰਾ ਮਾਰਾਂਗੇ, ਕੋਈ ਐਂ ਡਿੱਕੇ ਵਾਲਾ ਕੰਮ ਹੀ ਨਹੀਂ।
ਠੀਕ ਹੈ, ਠੀਕ ਹੈ।
ਲੈ ਕੋਈ ਪਸਮਾਈ ਨਹੀਂ, ਕੁਛ ਨਹੀਂ ਕਰਿਆ, ਬਾਹਲੀ ਚੰਗੀ ਚਵਾਈ ਲੈ।
ਲੈ ਇੱਥੋਂ ਨਿਗਾਹ ਮਾਰ ਲਓ, ਕੋਈ ਪਸਮਾ ਨਹੀਂ ਕੀਤਾ ਵੀਰ ਨੇ, ਤੇ ਧਾਰ ਵਧੀਆ ਨਾ।
ਹਾਂ, ਮਹਾ ਮੋਟੀ ਮੋਟੀ ਲੈ ਬਾਈ,
ਹੂੰ, ਮਗਲਾ ਜੇ ਮਾਰ ਦੇ।
ਲੈ
ਠੀਕ ਹੈ।
ਪੀੜੀ ਤੇ ਡਾਹ ਕੇ ਇੱਧਰ ਦੀ ਮਾਰਤੀ, ਪੀੜੀ ਤੇ ਬਹਿ ਕੇ।
ਹੂੰ, ਤੇ ਐਂ ਦੇ ਲਓ ਮਿੱਤਰੋ, ਟਾਈਮ ਇੱਕ ਵੱਜ ਕੇ ਤੇ ਸਤਾਰਾਂ ਮਿੰਟ ਦਾ ਟਾਈਮ ਹੈਗਾ, ਸਵਾ ਕੇ ਦੁਪਹਿਰ ਦਾ ਟਾਈਮ ਹੈਗਾ, ਕੋਈ ਐ ਨਹੀਂ ਹੈ।
ਹਾਂ, ਇੱਧਰ ਦੀ ਵੀ ਪੀੜੀ ਦੀ, ਜੇ ਕਿਸੇ ਨੇ ਆਨਲਾਈਨ ਆਪਣੇ ਪਸ਼ੂ ਮੰਗਾਉਂਦੇ, ਆਪਣੇ ਕਿਸੇ ਤੱਕ ਅੱਜ ਤੱਕ ਲਾਂਭਾ ਨਹੀਂ ਆਇਆ।
ਠੀਕ ਹੈ।
ਆਪਾਂ ਖਰਾ ਜਾਂ ਇੱਧਰਲੀ ਵੀ ਪੀੜੀ ਤੇ ਬਹਿ ਕੇ ਮਾਰਤੀਆਂ ਲੈ। ਨਹੀਂ ਅਗਲਾ ਪਸ਼ੂ ਹੁੰਦਾ ਬੈਠਣ ਹੀ ਨਹੀਂ ਦਿੰਦਾ ਹੱਲੇ।
ਹੂੰ, ਲੈ
ਲੈ ਲੈ
ਹੂੰ, ਕੋਈ ਨਹੀਂ ਛੱਡਦੀ। ਲੈ ਇੱਥੋਂ ਤੁਸੀਂ ਮਾਰਨਾ ਧਾਰ ਚੈੱਕ ਕਰ ਲਓ।
ਹਾਂ, ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਆਪਣੀ ਫੁੱਲ ਗਾਰੰਟੀ ਹੋ।
ਠੀਕ ਹੈ। ਹੂੰ, ਦਸ ਕਿਲੋ ਦੀ ਗਾਰੰਟੀ ਹੋਊਗੀ।
ਹਾਂ,
ਠੀਕ ਹੈ, ਚੈੱਕ ਪਾਸ ਕਰਾ ਕੇ ਦਵੋਗੇ?
ਆਪਣੀ ਕਰਵਾਈ ਵੀ ਬਾਈ, ਅਗਲਾ ਜਿੱਥੋਂ ਮਰਜ਼ੀ ਆਪਦਾ ਡਾਕਟਰ ਲਿਆ ਕੇ ਕਰਵਾ ਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂ, ਠੀਕ ਹੈ।
ਠੀਕ ਆ, ਜਿਹਨੇ ਪੈਸੇ ਲਾਉਣੇ ਅਗਲੇ ਨੇ ਕਿਹੜਾ ਪਾਟੇ ਵੇ ਲਾਉਣੇ ਵੱਡੇ ਭਾਈ ਯਾਰ।
ਹੂੰ, ਜਿਹੜੇ ਹਿਸਾਬ ਨਾਲ ਮਿੱਤਰਾ ਤਾਰੀਫਾਂ ਕਰਨਾ, ਰੇਟ ਤਾਂ ਨਹੀਂ ਬਾਹਲਾ ਚੱਕ ਲੱਗਦਾ ਅੱਜ।
ਨਹੀਂ ਰੇਟ ਤਾਂ ਬਾਈ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਦੇਖ ਹੋਊਗਾ ਹਨਾ।
ਕੀ ਆ ਰੇਟ?
ਰੇਟ ਆਪਾਂ ਬਾਹਲਾ ਨਹੀਂ ਕਰਨਾ, ਤਰੇਹਠ ਹਜ਼ਾਰ ਦੀ ਦੇ ਦਿਆਂਗੇ।
ਰੇਟ ਦੀ?
ਹਾਂ, ਵਿੱਚੋਂ ਮਾਨਤਾਨ ਕਰਾਂਗੇ। ਦੇਖ ਐਡੀ ਚੀਜ਼ ਕੋਈ ਦਿੰਦਾ ਨਹੀਂ ਇੰਨੇ ਪੈਸਿਆਂ ਦੀ।
ਹੂੰ, ਕੱਦ ਘੱਟ ਬਹੁਤ ਜ਼ਿਆਦਾ ਵਿੱਚ ਨਾ, ਬਰੀਡ ਵਾਲੀ ਬੱਚੀ ਆ ਗਈ ਮਿੱਤਰੋ।
ਹਾਂ, ਕੋਈ ਆਪਣੀ ਕੱਲਿਆਂ ਨੇ ਅਗਲਾ ਕਹਿੰਦਾ ਮੁੱਲ ਮੰਗ ਲਿਆ, ਜਿਹੜੀ ਮਰਜ਼ੀ ਜਿਹੜੇ ਮਰਜ਼ੀ ਚੈਨਲ ਤੋਂ ਤੋਕੜ ਗੱਭਣ ਦੀ ਐਡੀ ਬੈੜ ਦੀ ਵੀਡੀਓ ਕੱਢ ਕੇ ਦੇਖ ਲੈ, ਮੁੱਲ ਸੱਤਰ ਸੱਤਰ ਪਝੱਤਰ ਪਝੱਤਰ ਕਰੀ ਜਾਂਦੇ ਆ। ਆਪਾਂ ਬਿਲਕੁਲ ਜਮਾ ਜਾਇਜ਼ ਰੁੱਤ ਚ ਆਉਂਦੀ ਆ।
ਹੂੰ, ਮੂਹਰੇ ਵੀ ਹੈ ਨਾ, ਮੂਹਰੇ ਰੁੱਤ ਜਾ ਕੇ ਮੂਹਰੇ ਚੰਗੀ ਬਣਦੀ ਆ।
ਦੂਜੀ ਗੱਲ ਇੱਧਰ ਦੀ ਆ ਕੇ ਲੱਖੇ ਥਣਾਂ ਦਾ ਡਿਜ਼ਾਈਨ ਦਿਖਾ ਦੇ ਬਸ,
ਹੂੰ, ਹਾਂ, ਪਸਮਾ ਪਸਮਾ ਹੁਣ ਕਰਿਆ ਮਿੱਤਰਾ, ਤੂੰ ਧਾਰਾਂ ਕੱਚਾ ਜੀ ਮਾਰ ਗਿਆ।
ਪਸਮਾ ਕਰ ਗਿਆ ਹੈ। ਹਾਂ, ਓਕੇ ਦੀ ਰਿਪੋਰਟ ਆ, ਜਿਹੜੀ ਫੇਸ ਬਿਊਟੀ ਐਡੀ ਬੈਡ ਮਿਲਦੀ ਨਹੀਂ।
ਹੂੰ, ਬਾਕੀ ਦੁੱਧ ਨਾੜ ਨੂੰ ਮੋਟੀ ਆ। ਹੂੰ, ਇਹ ਆ ਗਈ ਮਿੱਤਰ ਤੋਕੜ ਗੱਭਣ ਚੈੱਕ ਪਾਸ।
ਹਾਂ
ਹੁਣ ਹੁਣ ਕਰਾਂਗੇ ਤੁਹਾਡੇ ਦੋ ਨੰਬਰ ਦੀ ਗੱਲ।
ਹਾਂ,
ਇਹ ਆ ਗਈ ਕ੍ਰਾਸ ਚ ਤੇ ਗਰਮੀ ਦਾ ਤੋਹਫਾ ਨਾ।
ਕ੍ਰਾਸ ਬਰੀਡ ਆ ਬਾਈ, ਠੀਕ ਆ।
ਤੇ ਕੀ ਗੱਲਬਾਤ ਆ ਦੀ?
ਇਹ ਵੀਰੇ ਮਹੀਨੇ ਦੀ ਲਾ ਲਾ, ਆਪਾਂ ਨੂੰ ਮਾਲਕਾਂ ਨੇ ਮਹੀਨਾ ਸਵਾ ਮਹੀਨੇ ਦੀ ਕਹਿ ਕੇ ਦਿੱਤੀ ਆ, ਮਗਰ ਬੱਸਾਗਾ, ਆਪਾਂ ਡੇਢ ਮਹੀਨੇ ਦੀ ਮੰਨ ਕੇ ਦੇਣੀ ਆ।
ਆਪਾਂ ਡੇਢ ਮਹੀਨੇ ਮੰਨ ਲਗੇ ਜੇ ਤੇ ਬੱਚੀ ਹੁੰਦੀ ਹੈ ਨਾ ਇਹ।
ਬੱਸੀ ਹੁੰਦੀ ਕੁਆਲਿਟੀ ਬੜੀ ਚੰਗੀ, ਠੀਕ ਆ।
ਹਾਂ ਨਾ, ਚੰਗਾ ਬੜਾ ਬੱਚਾ ਆ।
ਇਧਰ ਲੱਖੇ ਦੇਖ, ਜਿਹੜਾ ਆਪਣਾ ਪਸ਼ੂ ਹੋਊਗਾ ਬਿਲਕੁਲ ਠੰਡਾ ਹੋਊਗਾ।
ਹਾਂ ਹਾਂ
ਆ ਲੈ
ਹਾਂ, ਕੋਈ ਨਿਆਣਾ ਨਹੀਂ ਤੇ ਕੋਈ ਪਸਮਾ ਨਹੀਂ, ਜੇ ਮਰਜੀ।
ਠੀਕ ਆ, ਕੁਛ ਨਹੀਂ, ਆਪਾਂ ਗਰਮ ਪਸ਼ੂ ਤਾਂ ਲੈਣਾ ਨਹੀਂ।
ਹੂੰ
ਦੇਖ, ਤੈਨੂੰ ਪਤਾ ਆਪਣੀ ਵੀਡੀਓ ਤੂੰ ਸਾਰੀਆਂ ਚੈੱਕ ਕਰ ਦਾਂਗਾ, ਤੂੰ ਹੀ ਪਾ ਕੇ ਜਾਣਾ ਹਨਾ।
ਹੂੰ ਬਿਲਕੁਲ।
ਆ ਲੈ ਲੇਵਾ ਦਿਖਾ ਦੇ, ਥਣ ਦਿਖਾ ਲੈ, ਲੈ ਪੱਟ ਪੱਟ ਕੇ ਪਾਸੇ ਕਰਨਾ ਪਊਗਾ।
ਹੂੰ ਥਾਣਾ ਹੀ ਮੁੱਠੀ ਵਾਲਾ ਪੂਰਾ ਸੋਹਣਾ।
ਲੈ ਦੇਖ, ਇੱਕ ਤਾਂ ਪਸ਼ੂ ਹੁੰਦੇ ਆ ਹਿੱਲ ਚੱਲ ਵਾਲੇ, ਲੈ
ਹੂੰ ਹੂੰ ਜੇ ਮਰਜੀ ਖੇਡੀ ਚੱਲ ਇਹਦੇ ਨਾਲ।
ਐ ਖੇਡੀ ਚੱਲ, ਕਿਸੇ ਬੁੱਢੀ ਨੇ ਕਿਸੇ ਭੈਣ ਨੇ ਚੋਣੀ ਆ।
ਹਾਂ,
ਆਪਾਂ ਯਾਰ ਚਵਾਈ ਵਾਲੇ ਪਾਸੋਂ ਤਾਂ ਪਸ਼ੂ ਮਾੜਾ ਲੈਣੇ ਹੀ ਨਹੀਂ।
ਇਧਰ ਬਹਿਣੀ ਛੱਡ ਦਿਖਾ ਦੀ ਲੈ।
ਲੈ ਆ ਲੈ ਲੇਵਾ ਦਿਖਾ ਲੈ, ਕੱਲਾ ਕੱਲਾ ਥਣ।
ਹੂੰ ਥਾਣਾ ਪੂਰਾ ਮੋਟਾ ਨਾ ਮੁੱਠੀ ਵਾਲਾ।
ਧਾਰਾ ਮਾਰ ਦੇ ਇੱਥੇ ਖੜੀ ਦੀ, ਬਾਅਦ ਚ ਮਾਰਨੀ।
ਧਾਰਾ ਦਾ ਮਾਰਦੀਆਂ, ਦੱਸ ਦੁੱਧ ਕਿੰਨਾ ਹੈ ਦੋਨੇ ਟਾਈਮਾਂ ਦਾ?
ਦੁੱਧ ਪੰਦਰਾਂ ਕਿੱਲੋ ਦੋਨੇ ਟਾਈਮਾਂ ਦਾ ਹੋਊ, ਸੋਲਾਂ ਪੰਦਰਾਂ ਕਹਿ ਕੇ ਦਿੰਨਾ, ਐ ਨਹੀਂ ਹੈਗਾ ਵੀ ਤੇਰਾਂ ਰਹਿ ਜੂ ਜਾਂ ਬਾਰਾਂ ਰਹਿ ਜੂ।
ਹਾਂ ਠੀਕ ਹੈ, ਪੰਦਰਾਂ ਦਾ ਪੰਦਰਾਂ ਨਿਬੜੂ।
ਆਪਣੇ ਕੋਲ ਨੂੰ ਦੋ ਡੰਗ ਚੋਲੇ ਬੇਸ਼ੱਕ ਚਾਰ ਡੰਗ ਚੋਲੇ, ਗਾਰੰਟੀ ਵਾਲੀ ਗੱਲ ਆ।
ਕਰ ਲਾ ਪਸਮਾ ਆਇਆ, ਕਰ ਲਾ ਫਿਰ ਮਾਰ ਦੀ ਧਾਰਾ, ਆਈ ਮਾਰ ਦੇ ਬਸ।
ਐਂ ਮਾਰ ਦੇਣਾ ਪਸਮਾਨ ਨੂੰ। ਲਾ ਜਾ ਉਰਾਂ ਨੇੜੇ ਜੇ ਆ ਜਾ।
ਚੱਲ ਕਰ ਮਾੜਾ ਧਾਰ ਬਾਤ ਕਰ ਕਰ ਤੈਨੂੰ।
ਬਾਤੀ ਇਹ ਕੀ ਕਰਮ ਵਾਲੀ ਕਹਿੰਦੀ ਆ, ਲੈ ਲੈ ਕੁੱਤੀਆਂ ਪੜਦੀ ਆ
ਹੂੰ ਲੈ ਇੱਥੋਂ ਨਿਗਾਹ ਮਾਰ ਲਓ ਜੀ। ਹੂੰ ਇਹਦਾ ਵੱਜ ਗਈ ਮੂਹਰੇ ਥਾਂ 'ਚ ਤੇ ਹੁਣ ਮਾਰਦੇ ਮਗਲਾਂ 'ਚ।
ਜਿਹੜਾ। ਆ ਲੈ ਬਈ, ਸਮਝ ਗਿਆ? ਚਬਾਈ ਵਾਲੇ ਗਰੰਟੀ ਆ।
ਕੋਈ ਥਣ ਘੱਟ ਵੱਧ? ਹੂੰ
ਐਂ ਕਰ, ਐ ਨਹੀਂ ਆਪਾਂ ਜਿਹੜਾ ਪਸ਼ੂ ਲੈਣਾ ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਬਾਹਲੀ ਸਹਿਤੀ ਵਾਲਾ ਆਪਾਂ ਤਾਂ ਯਾਰ ਆਪਣੇ ਕੋਲ ਤਾਂ ਆਉਂਦਾ ਤਾਂ ਕੋਈ ਸੌ ਦੇ ਵਿੱਚੋਂ ਪੰਜਾਹ ਹੀ ਆ, ਪੰਜਾਹ ਤਾਂ ਆਉਂਦੀ ਨਹੀਂ।
ਹਾਂ
ਐਂ ਕਹਿੰਦਾ ਵੀ ਚੜਾ ਕੇ ਭੇਜ ਦੇ ਬਾਈ, ਉਹਦੇ ਪੈਸੇ ਲੈ ਜਾ ਫੜ ਕੇ।
ਹਾਂ ਇੱਕ ਵੱਜ ਕੇ ਵੀਹ ਮਿੰਟ ਦਾ ਸਮਾਂ ਗਾ ਦੁਪਹਿਰ ਦਾ।
ਆ ਲੈ ਇੱਧਰਲੇ ਪਾਸੇ ਦੀ ਆ ਜਾਨੀ, ਐਂ ਕੋਈ ਗਾ ਬਹਾ ਲੂ।
ਚੱਲ ਚੱਲ, ਨਿਆਣਾ ਵੀ ਨਹੀਂ, ਕੋਈ ਪਸਮਾ ਵੀ ਨਹੀਂ ਤੇ ਬੱਚਾ ਵੀ ਨਹੀਂ ਲੈ ਮਿੱਤਰ ਤਾਂ।
ਲੈ ਹਾਂ, ਨੈਣਾ ਪਾਉਣਾ ਪਾ ਲਾ ਬਈ, ਪਾ ਵੀ ਦਿੰਨੇ ਆਪਾਂ, ਇਹ ਨਹੀਂ ਗੱਲ ਹੈ।
ਹੂੰ ਚੱਲ ਠੀਕ ਹੈ।
ਠੀਕ ਆ,
ਤੇ ਇਹ ਇਹਦਾ ਹੁਣ ਆਪਾਂ ਰੇਟ ਕੀ ਕਰਨਾ ਹੈ?
ਪਰ ਰੇਟ ਬਾਈ ਭੁੰਡੀ ਚ ਚੜਾਉਣ ਵਾਲੀ ਕਰਨਾ ਆਪਾਂ।
ਕਰ ਉਹੀ ਕਰ।
ਠੀਕ ਆ,
ਹਾਂ,
ਸਤਵੰਜਾ ਹਜ਼ਾਰ ਦੀ ਵੈੜ ਦੇ ਦਿਆਂਗੇ, ਸਤਵੰਜਾ ਦੀ, ਵਿੱਚੋਂ ਮਾਨ ਤਾਨ ਕਰਨਾ
ਸਤਵੰਜਾ ਦੀ ਪਚਵੰਜਾ ਕਰ ਦਗੇ, ਪਚਵੰਜਾ ਕਰ ਦਗੇ, ਪਚਵੰਜਾ ਕਰ ਦਗੇ,
ਹੈ। ਪਚਵੰਜਾ, ਚਲ ਪਚਵੰਜਾ ਦੇ ਦੇਗਾ, ਬਾਹਲਾ ਨੇ ਬਾਈ, ਇਹ ਚ ਵਾਧਾ ਘਾਟਾ ਜਿਹਾ ਹੋਣਾ ਦੇਖਣਾ, ਆਪਾਂ ਜਾਇਜ਼ ਜੇ ਮੁੱਲ ਮੰਗਦੇ ਹੁੰਦੇ ਆ।
ਪਚਵੰਜਾ। ਨਹੀਂ ਨਹੀਂ ਬਾਹਲਾ ਨਹੀਂ, ਕਢਾ ਬਾਈ ਸਮਾਰ ਕੇ ਗਿੜਾ ਫਿਰ ਇਹਦਾ। ਲੈ ਇੱਥੋਂ ਨਿਗਾਹ ਮਾਰ ਲਈ, ਕਾਦੇ ਘਾਟੇ ਦਾ ਹੀ ਵਧੀਆ ਆ ਗਿਆ ਨਾ।
ਇਧਰ ਨਹੀਂ ਧੁੱਪੇ ਕਾਹਤੋਂ ਖੜਾ ਸਾਹਮਣੇ ਵਗ ਜਾਓ। ਹਾਂ ਵੀਰੇ, ਫੁੱਲ ਸਾਈਜ਼ ਤੋਰਾ ਦਿਖਾ ਦੇ ਲੈ।
ਹੂੰ ਠੀਕ ਹੈ, ਚੰਗੀ ਹੈ। ਲੈ ਇੱਧਰ ਦੁਬਾਰਾ ਇੱਕ ਗੇੜਾ ਹੋਰ ਕੱਢ ਦੇ ਲੈ। ਮਗਰ ਮਿੱਤਰੋ ਬੱਚਾ ਹੈ ਜਰਸੀ ਨਸਲ ਦਾ, ਜਿਹਦੇ ਬੱਚੀ ਹੁੰਦੀ ਗੱਲਬਾਤ ਹੋਰ ਹੋ ਜਾਣੀ ਸੀਗੀ।
ਹਾਂ, ਲੇਵਾ ਦਿਖਾ ਦੇ ਬਾਈ।
ਹੁਣ ਸਿਰਫ ਪੰਦਰਾਂ ਕਿੱਲੋ ਦੁੱਧ ਦਾ ਮੁੱਲ ਓਨਾ ਹੀ ਕਰ ਜਾਇਜ਼ ਨਾ।
ਹਾਂ ਹਾਂ ਹਾਂ
ਠੀਕ ਆ ਬਾਈ। ਸੂਆ ਦਾ ਕਿਹੜਾ ਹੈਗਾ ਬਾਈ?
ਵੀਰੇ, ਦੂਜਾ।
ਸੂਆ ਦੂਜਾ ਗਾ।
ਹਾਂ, ਠੰਡੀ ਸੀਲ ਵਾਲਾ ਦਾ ਕੰਮ ਅੰਤੀ ਕੋਈ ਨਹੀਂ, ਲੈ ਇੱਥੇ ਹੀ ਖੜ ਜੂ।
ਹੂੰ ਜੇ ਮਰਜ਼ੀ ਹੋ ਕਰੀ ਚੱਲ।
ਹਾਂ,
ਠੀਕ ਆ ਭਰਾ। ਤੇ ਲੈ ਬਾਈ ਨੇ ਮੁੱਲ ਜਾਇਜ਼ ਆ ਕੀਤਾ, ਬਾਕੀ ਜੇ ਤੁਹਾਡਾ ਮਾਨ ਤਾਨ ਹੋ ਜਾਊਗਾ, ਕੋਈ ਬਾਹਲਾ ਛੋੜ ਛੱਪਾ ਵਾਲਾ।
ਬਾਹਲਾ ਨਹੀਂ ਹੋਣਾ ਵੀਰੇ।
ਹਾਂ, ਜੇ ਕੋਈ ਕੋਈ ਪੰਜਾਹ ਥੱਲੇ ਭਾਲੂਗਾ ਔਖਾ ਹੋ ਜਾਊਗਾ ਕੋਈ ਦੋ ਸੌ।
ਹਾਂ, ਉਹਦਾ ਨਹੀਂ ਬਈ ਕੋਈ ਸਵਾਦ ਲੈਣ ਵਾਲਾ ਤਾਂ ਫੋਨ ਨਾ ਲਾਵੇ ਯਾਰ।
ਹਾਂ, ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਤੇ ਬਾਕੀ ਵੱਡੀ ਗੱਲ ਇਹ ਵੀ ਰੇਟ ਬਾਈ ਦੇ ਵੀਡੀਓ ਦੇ ਵਿੱਚ ਹੀ ਕਰ ਦਿੰਦਾ ਹਰ ਇੱਕ ਵਾਰੀ ਨਾ।
ਵੀਡੀਓ ਦੇ ਵਿੱਚ ਦੇਖ ਆਪਾਂ ਨੂੰ ਕੋਈ।
ਆਈ ਚ ਫੇਰ ਨੇ ਆ ਮੰਨ ਲਓ ਨਗੀਨੇ ਚ ਨਾ।
ਹਾਂ, ਜਿਹੜੀ ਗੱਲ ਠੰਡੀ ਸੀਲ ਦੀ ਕਰੀ ਆ, ਉਹ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊ, ਐ ਨੀ ਵੀ ਲੁਲਕ ਲੁਲਕ ਹੋਊਗੀ ਜਾਂ ਹਨਾ।
ਤੇ ਹਾਂ
ਆ ਲੈ ਐਂ ਬਹਿ ਜਾ ਵੀਰੇ।
ਹੂੰ
ਨਹੀਂ ਅਗਲਾ ਅਗਲਾ ਕਹਿੰਦਾ ਵੀ ਆਪਾਂ ਕਿਹੜਾ ਵੀ ਮੰਨ ਕੇ ਸੜਾਂ ਵਾਲਾ ਪਸ਼ੂ ਲੈਣਾ ਹਨਾ, ਜਮਾ ਡਿੱਕੇ ਵਾਲਾ ਤਾਂ ਕੰਮ ਹੀ ਨਹੀਂ।
ਹੂੰ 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 ਠੀਕ ਹੈ, ਚਲੋ ਕੋਈ ਗੱਲ ਨਹੀਂ, ਜੇ ਮਰਜ਼ੀ ਹੋਵੇ ਚਲੋ।
ਲੈ ਆ ਜਾ, ਲਵੇਂ ਮਰਜੀ ਬਈ। ਲੈ ਹੁਣ ਇਦੂ ਸਹੀ ਦੀ ਤਾਂ ਬਾਈ ਕੋਈ ਦੇ ਨਹੀਂ ਸਕਦਾ ਹਨਾ।
ਹੂੰ ਠੀਕ ਹੈ। ਤੇ ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ।
ਹਾਂ, ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ।
ਨੰਬਰ ਇਹ ਬਾਈ ਦਾ ਸੰਪਰਕ ਕਰਨਾ। ਦੋ ਗਾਵਾਂ, ਜਿਹੜੀ ਗਾਂ ਤੁਹਾਨੂੰ ਪਸੰਦ ਹੋਊਗੀ ਬਾਈ ਨੇ ਦਿੱਤੇ ਨੰਬਰ ਤੇ ਕਰ ਲਿਓ ਸੰਪਰਕ। ਧੰਨਵਾਦ ਜੀ।